ਭਾਰਤ ਵਿੱਚ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਨੇ ਆਪਣੇ ਪ੍ਰੀਪੇਡ ਪਲਾਨ ਮਹਿੰਗੇ ਕਰ ਦਿੱਤੇ ਨੇ। ਰਿਲਾਇੰਸ ਜੀਓ, ਏਅਰਟੈਲ ਅਤੇ ਵੋਡਾਫੋਨ ਆਈਡੀਆ ਨੇ ਪਲਾਨ ਨੂੰ 15% ਮਹਿੰਗਾ ਕਰ ਦਿੱਤਾ ਹੈ। ਪਲਾਨ ਹੁਣ ਇੰਨੇ ਮਹਿੰਗੇ ਹੋ ਗਏ ਨੇ ਕਿ ਲੋਕ BSNL ਵੱਲ ਵਧ ਰਹੇ ਨੇ। BSNL ਦੀ 4G ਸੇਵਾ ਕੁਝ ਰਾਜਾਂ ਵਿੱਚ ਸ਼ੁਰੂ ਹੋ ਗਈ ਹੈ ਅਤੇ ਹੌਲੀ-ਹੌਲੀ ਪੂਰੇ ਦੇਸ਼ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਅਕਸਰ ਮਨ 'ਚ ਸਵਾਲ ਉੱਠਦਾ ਹੈ ਕਿ ਪਾਕਿਸਤਾਨ 'ਚ ਪ੍ਰੀਪੇਡ ਪਲਾਨ ਕਿੰਨੇ ਮਹਿੰਗੇ ਨੇ ਅਤੇ ਉਹਨਾਂ ਤੇ ਕਿੰਨਾ ਡਾਟਾ ਮਿਲਦਾ ਹੈ। ਤੁਸੀਂ ਵੀ ਜਾਣ ਕੇ ਹੈਰਾਨ ਹੋ ਜਾਵੋਗੇ। ਆਓ ਪਹਿਲਾਂ ਜਾਣਦੇ ਹਾਂ ਕਿ ਪਾਕਿਸਤਾਨ ਦੀਆਂ ਚੋਟੀ ਦੀਆਂ ਚਾਰ ਟੈਲੀਕਾਮ ਕੰਪਨੀਆਂ ਕਿਹੜੀਆਂ ਨੇ। ਜਿਸ ਤਰ੍ਹਾਂ ਭਾਰਤ ਵਿੱਚ ਰਿਲਾਇੰਸ ਜੀਓ, ਏਅਰਟੈਲ, VI ਅਤੇ BSNL ਵਰਗੀਆਂ ਟੈਲੀਕਾਮ ਕੰਪਨੀਆਂ ਦਾ ਦਬਦਬਾ ਹੈ, ਉਸੇ ਤਰ੍ਹਾਂ ਪਾਕਿਸਤਾਨ ਵਿੱਚ ਵੀ ਕਈ ਟੈਲੀਕਾਮ ਕੰਪਨੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜੀਓ ਅਤੇ ਏਅਰਟੈਲ ਨੇ ਭਾਰਤ 'ਚ 5G service launch ਕਰ ਦਿੱਤੀ ਹੈ। ਪਾਕਿਸਤਾਨ ਅਜੇ ਵੀ ਸਿਰਫ 4G ਚਲਾ ਰਿਹਾ ਹੈ। ਕੋਈ ਨਹੀਂ ਜਾਣਦਾ 5G ਸੇਵਾ ਉੱਥੇ ਕਦੋਂ ਆਵੇਗੀ। ਪਾਕਿਸਤਾਨ ਵਿੱਚ ਜੈਜ਼, ਜੇਂਗ, ਟੈਲੀਨੋਰ ਪਾਕਿਸਤਾਨ ਅਤੇ you phone ਵਰਗੀਆਂ ਕੰਪਨੀਆਂ ਨੇ। ਜੂਨ 2024 ਤੱਕ ਪਾਕਿਸਤਾਨ ਦੇ ਸਭ ਤੋਂ ਵੱਡੇ ਡਿਜੀਟਲ ਨੈਟਵਰਕ ਜੈਜ਼ ਦੇ 71 ਮਿਲੀਅਨ ਗਾਹਕ ਨੇ। ਇਹਨਾਂ ਵਿੱਚੋਂ 47 ਮਿਲੀਅਨ ਗਾਹਕ 4G network ਦੀ ਵਰਤੋਂ ਕਰਦੇ ਨੇ। ਪਾਕਿਸਤਾਨ ਦੀ ਦੂਜੀ ਸਭ ਤੋਂ ਵੱਡੀ ਮੋਬਾਈਲ ਕੰਪਨੀ ਜੋਂਗ ਦੇ 48 ਮਿਲੀਅਨ ਗਾਹਕ ਨੇ, ਜਿਨ੍ਹਾਂ ਵਿੱਚੋਂ 36 ਮਿਲੀਅਨ ਕੋਲ 4G network ਹੈ। ਤੀਜੇ ਨੰਬਰ ਦੀ ਕੰਪਨੀ ਟੈਲੀਨੋਰ ਪਾਕਿਸਤਾਨ ਦੇ 44 ਮਿਲੀਅਨ ਗਾਹਕ ਨੇ, ਜਿਨ੍ਹਾਂ ਵਿੱਚੋਂ 24 ਮਿਲੀਅਨ ਕੋਲ 4G network ਹੈ। ਟੈਲੀਨੋਰ ਦੀ ਪਾਕਿਸਤਾਨ ਦੇ ਮੋਬਾਈਲ ਮਾਰਕੀਟ ਵਿੱਚ 23% ਹਿੱਸੇਦਾਰੀ ਹੈ। ਯੂਫੋਨ ਪਾਕਿਸਤਾਨ ਦੀ ਇੱਕ ਹੋਰ ਮੋਬਾਈਲ ਕੰਪਨੀ ਹੈ, ਜਿਸ ਦੇ 25 ਮਿਲੀਅਨ ਗਾਹਕ ਨੇ, ਜਿਨ੍ਹਾਂ ਵਿੱਚੋਂ 15 ਮਿਲੀਅਨ ਕੋਲ 4G network ਹੈ। ਯੂਫੋਨ ਦਾ ਸਭ ਤੋਂ ਘੱਟ ਹਿੱਸਾ, ਜੋ ਕਿ 13% ਹੈ। ਜੈਜ਼ ਦਾ ਸਭ ਤੋਂ ਸਸਤਾ ਮਹੀਨਾਵਾਰ ਪਲਾਨ 868 ਪਾਕਿਸਤਾਨੀ ਰੁਪਏ ਦਾ ਹੈ, ਜਿਸ ਵਿੱਚ 3000 SMS ਅਤੇ 10 GB data ਮਿਲਦਾ ਹੈ। ਕਾਲਿੰਗ ਵੀ ਅਸੀਮਿਤ ਨਹੀਂ ਹੈ। ਇਸ 'ਚ ਯੂਜ਼ਰ ਨੂੰ 30 ਦਿਨਾਂ ਦੀ ਵੈਲਿਡਿਟੀ ਮਿਲਦੀ ਹੈ। ਇਹ ਯੋਜਨਾ ਸਭ ਤੋਂ ਪ੍ਰਸਿੱਧ ਅਤੇ ਕਿਫਾਇਤੀ ਹੈ। ਇਸ ਤੋਂ ਬਾਅਦ ਜ਼ਿਆਦਾਤਰ ਪਲਾਨਸ ਦੀ ਕੀਮਤ 1000 ਰੁਪਏ ਤੋਂ ਜ਼ਿਆਦਾ ਹੈ, ਜਿਸ 'ਚ ਨਾ ਤਾਂ ਜ਼ਿਆਦਾ ਡਾਟਾ ਹੈ ਅਤੇ ਨਾ ਹੀ ਅਨਲਿਮਟਿਡ ਕਾਲਿੰਗ। ਜੇਕਰ ਅਸੀਂ BSNL ਦੇ ਮਹੀਨਾਵਾਰ ਪਲਾਨ ਤੇ ਨਜ਼ਰ ਮਾਰੀਏ ਤਾਂ ਇਸ 'ਚ 139 ਰੁਪਏ ਦਾ ਪਲਾਨ ਹੈ, ਜਿਸ 'ਚ 28 ਦਿਨਾਂ ਲਈ ਰੋਜ਼ਾਨਾ 1.5 GB data ਅਤੇ ਅਨਲਿਮਟਿਡ ਕਾਲਿੰਗ ਮਿਲਦੀ ਹੈ। ਡਾਟਾ ਖਤਮ ਹੋਣ ਤੋਂ ਬਾਅਦ ਡਾਟਾ ਸਪੀਡ ਘਟ ਕੇ 40 kbps ਹੋ ਜਾਂਦੀ ਹੈ। ਭਾਰਤੀ ਰੁਪਏ ਵਿੱਚ 330, ਪਾਕਿਸਤਾਨੀ ਰੁਪਏ ਵਿੱਚ ਲਗਭਗ 263 ਭਾਰਤੀ ਰੁਪਏ ਨੇ। ਇਸ ਦੌਰਾਨ ਨਾ ਤਾਂ ਜ਼ਿਆਦਾ ਡਾਟਾ ਅਤੇ ਨਾ ਹੀ ਅਨਲਿਮਟਿਡ ਕਾਲਿੰਗ ਉਪਲਬਧ ਹੈ।